ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda ਦੋ ਚਾਰ ਸੱਤ ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਬਿਲਕੁਲ ਤੰਦਰੁਸਤ ਹੋਵੋਗੇ। ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ? ਹਾਂਜੀ, I am audible? Audio video clear ਹੈ ਜੀ? ਸੋ ਦਰਅਸਲ ਮੈਂ ਇਹ ਲੱਭ ਰਿਹਾ ਸੀ ਐਨਕਾਂ ਆਪਦੀਆਂ, ਮੈਨੂੰ ਕਮੈਂਟ ਪੜ੍ਹਨ ਚ ਤੰਗੀ ਆ ਰਹੀ ਸੀਗੀ। ਹਾਂਜੀ, ਕਿਵੇਂ ਹੋ ਸਾਰੇ ਜਣੇ? ਠੀਕ ਠਾਕ, ਚੜ੍ਹਦੀ ਕਲਾ 'ਚ? ਹਾਂ, ਮੇਰੀ ਥੋੜ੍ਹੀ ਸਿਹਤ ਨਹੀਂ ਠੀਕ ਹੈਗੀ, ਕੋਲਡ ਵਗੈਰਾ ਹੋਇਆ ਤੇ ਗਲਾ ਕਾਫੀ ਪੇਨ ਕਰ ਰਿਹਾ ਆ। ਸੋ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਦਾ ਇਵੈਂਟ ਨਾ ਦਸ ਕੁ ਮਿੰਟ ਦਾ ਹੀ ਹੈ, ਜ਼ਿਆਦਾ ਲੰਬਾ ਨਹੀਂ ਹੈਗਾ, ਲੇਕਿਨ ਖਾਸ ਬਹੁਤ ਆ, ਖਾਸ ਕਰਕੇ ਉਹਨਾਂ ਬੱਚਿਆਂ ਦੇ ਲਈ ਵੀ ਜਿਹੜੇ ਬੱਚੇ ਅੱਜ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਆ। ਤਿਆਰੀ ਤਾਂ ਬਹੁਤ ਲੰਬੇ ਸਮੇਂ ਤੋਂ ਕਰ ਰਹੇ ਆ, ਪਰ ਅੱਜ ਪਹਿਲੀ ਵਾਰ ਚੈਨਲ ਤੇ ਆਏ ਆ ਤੇ ਉਹ ਦੇਖਣਾ ਚਾਹੁੰਦੇ ਵੀ ਅੱਛਾ ਕੋਈ ਫ੍ਰੀ ਪੀਡੀਐਫ ਮਿਲ ਰਹੀ ਆ, ਉਹ ਮੈਂ ਦੇਣ ਲੱਗਾ। ਤੇ ਇੱਕ ਹੋਰ ਵੀ ਸਰਪ੍ਰਾਈਜ਼ ਹੈਗਾ ਇਸ ਵੀਡੀਓ ਦੇ ਵਿੱਚ। ਸੋ ਜਿਹੜੇ ਬੱਚੇ ਪਹਿਲਾਂ ਦੇ ਵੀ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਵੀ ਕੁਝ ਖਾਸ ਸਰਪ੍ਰਾਈਜ਼ ਹੈ। ਮੈਂ ਦੋ ਕੁ ਗੱਲਾਂ ਜ਼ਰੂਰ ਕਰੂੰਗਾ। ਉਹ ਗੱਲਾਂ ਇਹ ਹੈ ਕਿ ਸਾਡਾ ਪੀਪੀਐਸਸੀ ਦਾ ਐਗਜ਼ਾਮ ਜਿਹੜਾ ਹੈਗਾ ਉਹ ਸੱਤ ਦਸੰਬਰ ਨੂੰ ਆ। ਐਂਡ ਮੈਂ ਇੱਕ ਗੱਲ ਬਾਰ-ਬਾਰ ਕਹਿਣਾ ਵੀ ਜਿੰਨੇ ਜ਼ਿਆਦਾ ਐਮਸੀਕਿਊਜ਼ ਕਰ ਸਕਦੇ ਹੋ ਜ਼ਰੂਰ ਕਰੋ, ਠੀਕ ਹੈ। ਸੋ ਇਸ ਐਗਜ਼ਾਮ ਦੀ ਤਿਆਰੀ ਦੀ ਸ਼ੁਰੂਆਤ ਦੀ ਗੱਲ ਕਰ ਲਈਏ, ਜਿਹੜੇ ਬੱਚੇ ਸਾਡੇ ਨਾਲ ਪੁਰਾਣੇ ਜੁੜੇ ਹੋਏ ਉਹਨਾਂ ਨੂੰ ਪਤਾ ਹੋਊਗਾ ਕਿ ਸ਼ਾਇਦ ਮੈਂ ਇਸ ਦੀ ਤਿਆਰੀ ਜਿਹੜੀ ਉਹ ਪਿਛਲੇ ਸਾਲ ਸਤੰਬਰ ਤੋਂ ਪਹਿਲਾਂ ਕਰ ਦਿੱਤੀ ਸੀ ਸ਼ੁਰੂ। ਮੈਨੂੰ ਯਾਨੀ ਕਿ ਇੱਥੇ ਪੜ੍ਹਾਉਂਦੇ ਨੂੰ, ਸਾਡੀ ਟੀਮ ਨੂੰ ਪੜ੍ਹਾਉਂਦੇ ਨੂੰ ਅੱਜ ਲਗਭਗ ਡੇਢ ਸਾਲ ਦੇ ਰਾਉਂਡ ਹੋਣ ਵਾਲਾ ਆ, ਤੇ ਉਹਨਾਂ ਦੇ ਬਹੁਤ ਸਾਰੇ ਬੱਚੇ ਸਾਡੇ ਨਾਲ ਜੁੜੇ ਹੋਏ ਆ। ਤੇ ਇਸ ਤਿਆਰੀ ਦੀ ਇੱਕ ਖਾਸੀਅਤ ਇਹ ਹੈ ਵੀ ਜਿੰਨਾ ਤੁਸੀਂ ਪੜ੍ਹ ਲਓਗੇ ਬਹੁਤ ਗੁੱਡ ਆ, ਬਟ ਜਿੰਨੀ ਜ਼ਿਆਦਾ ਰਿਵੀਜ਼ਨ ਰੱਖੋਗੇ ਉਦੋਂ ਵੀ ਗੁੱਡ ਹੈ। ਬਹੁਤ ਸਾਰੇ ਬੱਚੇ ਮਿਹਨਤ ਤਾਂ ਬਹੁਤ ਕਰਦੇ ਆ, ਦਿਨ ਰਾਤ ਕਲਾਸਾਂ ਲਾਉਂਦੇ ਆ, ਰਿਵੀਜ਼ਨ ਘੱਟ ਕਰਦੇ ਆ ਤੇ ਐਮਸੀਕਿਊਜ਼ ਦੀ ਪ੍ਰੈਕਟਿਸ ਤਾਂ ਉਦੋਂ ਵੀ ਘੱਟ ਕਰਦੇ ਆ, ਹੈ ਨਾ। ਸੋ ਇਦਾਂ ਦੇ ਬਹੁਤ ਸਾਰੇ ਬੱਚੇ ਹੈਗੇ ਆ। ਮੈਂ ਉਮੀਦ ਕਰਦਾ ਵੀ ਤੁਸੀਂ ਮੈਜੋਰਿਟੀ ਆਫ ਸਟੂਡੈਂਟ ਇਦਾਂ ਦੇ ਹੋਵੋਗੇ ਜਿਨ੍ਹਾਂ ਨੇ ਤਿਆਰੀ ਆਪਦੀ ਵਧੀਆ ਕੀਤੀ ਹੋਊਗੀ ਤੇ ਜਿਹੜੀਆਂ ਚੀਜ਼ਾਂ ਸਪੈਸ਼ਲੀ ਕਰੰਟ ਅਫੇਅਰਸ ਨੂੰ ਲੈ ਕੇ ਮੈਂ ਕਰਾਈਆਂ ਨੇ ਉਹਨਾਂ ਦੇ ਵਿੱਚ ਕਿਤੇ ਵੀ ਕੋਤਾਹੀ ਨਹੀਂ ਕੀਤੀ ਹੋਊਗੀ, ਠੀਕ ਹੈ। ਹਜੇ ਵੀ ਸਾਡੇ ਕੋਲੇ ਜੇ ਮੈਂ ਅੱਜ ਦੇਖਾਂ ਤਾਂ ਚੌਵੀ ਤਰੀਕ ਆ, ਤੇਰਾਂ ਦਿਨ ਹੈਗੇ ਆ। ਸੋ ਜਿਹੜੀ ਚੀਜ਼ ਅਸੀਂ ਪਹਿਲਾਂ ਪੜ੍ਹੀ ਉਹਦੀ ਰਿਵੀਜ਼ਨ ਦੇ ਲਈ ਤੇਰਾਂ ਦਿਨ ਬਹੁਤ ਹੁੰਦੇ ਆ, ਬਹੁਤ ਹੁੰਦੇ ਆ। ਇਹ ਦਿਨ ਤੁਸੀਂ ਇਸ ਤਰੀਕੇ ਨਾਲ ਬਿਤਾਉਣੇ ਆ ਵੀ ਤੁਸੀਂ ਜਿਹੜਾ ਆਉਣ ਵਾਲੀ ਤੁਹਾਡੀ ਸਾਰੀ ਉਮਰ ਇੱਕ ਅਫਸਰੀ ਵਾਲੀ ਹੋ ਸਕਦੀ ਹੈ। ਤੇ ਜੇ ਤੇਰਾਂ ਦਿਨ ਪ੍ਰੋਪਰ ਮਿਹਨਤ ਨਾ ਕੀਤੀ ਨਾ, ਤੇਰਾਂ ਦਿਨਾਂ ਦੇ ਵਿੱਚ ਕੋਈ ਵੀ ਗਲਤ ਡਿਸੀਜਨ ਲੈ ਲਿਆ ਤਾਂ ਸੋਚੋ ਵੀ ਅੱਗੇ ਸਾਨੂੰ ਨੁਕਸਾਨ ਹੋ ਸਕਦਾ ਹੈ। ਜਿੱਥੇ ਅੱਗੇ ਦਸ ਘੰਟੇ ਸੌਂਦੇ ਸੀਗੇ, ਅੱਜ ਕੱਲ੍ਹ ਰੀਲਾਂ ਆਉਂਦੀਆਂ ਨਾ ਵੀ ਦਸ ਘੰਟੇ ਸੌਵੋ ਠੀਕ ਰਹਿੰਦਾ ਬੰਦਾ, ਕੋਈ ਨਹੀਂ ਚਾਰ ਸੌ ਲਓ, ਪੰਜ ਸੌ ਲਓ, ਤਾਂ ਕਿ ਆਉਣ ਵਾਲੀ ਸਾਰੀ ਉਮਰ ਚੈਨ ਦੀ ਨੀਂਦ ਸੌ ਸਕੀਏ ਅਸੀਂ।
ਸਾਡੇ ਪੇਰੈਂਟਸ ਮਾਣ ਕਰਨ ਸਾਡੇ ਉੱਤੇ ਵੀ ਹਾਂ, ਸਾਡਾ ਬੱਚਾ ਉਹ ਮਿਹਨਤ ਕਰਕੇ ਉੱਥੇ ਤੱਕ ਪਹੁੰਚ ਗਿਆ। ਸੋ ਉਹ ਚੀਜ਼ਾਂ ਬਹੁਤ ਜ਼ਰੂਰੀ ਹੈ। ਮੈਂ ਜ਼ਿਆਦਾ ਲੰਬੀ ਕਲਾਸ ਨਹੀਂ, ਸੈਸ਼ਨ ਨੂੰ ਲੈ ਕੇ ਨਹੀਂ ਜਾਊਗਾ, ਮੈਂ ਵਾਪਸ ਆਉਣਾ। ਸੋ ਮੈਂ ਆਲਰੇਡੀ ਸਾਇੰਸ ਐਂਡ ਟੈਕ ਤੋਂ ਲੈ ਕੇ ਉਹਦੇ ਕਰੰਟ ਅਫੇਅਰਸ ਕਰਾਏ ਹੋਏ ਨੇ। ਮੈਂ ਥੋੜ੍ਹੇ ਦਿਨ ਪਹਿਲਾਂ ਪੰਜਾਬ ਦੇ ਸਪੈਸ਼ਲ ਕਰੰਟ ਅਫੇਅਰ ਦੀ ਕਲਾਸ ਲਈ ਸੀਗੀ। ਕਿਹਨੇ ਕਿਹਨੇ ਉਹ ਕਲਾਸ ਲਾਈ ਆ, ਕਿਹਨੂੰ ਕਿਹਨੂੰ ਉਹ ਫਾਈਲ ਮਿਲ ਚੁੱਕੀ ਹੈ? ਇਹ ਤੋਂ ਪਹਿਲਾਂ ਆਪਾਂ ਐਨਵਾਇਰਮੈਂਟ ਦੇ ਐਮਸੀਕਿਊਜ਼ ਕਰ ਚੁੱਕੇ ਹਾਂ ਬਹੁਤ ਡਿਟੇਲ ਦੇ ਵਿੱਚ, ਮਤਲਬ ਅਲੱਗ-ਅਲੱਗ ਟੌਪਿਕਸ ਦੇ ਆਪਾਂ ਐਮਸੀਕਿਊਜ਼ ਕਵਰ ਕਰ ਚੁੱਕੇ ਹਾਂ। ਹਜੇ ਬਹੁਤ ਸਾਰੇ ਇਦਾਂ ਦੇ ਬੱਚੇ ਆ ਜਿਨ੍ਹਾਂ ਕੋਲੇ ਫਾਈਲਸ ਦੀ ਕਮੀ ਹੈ। ਪਹਿਲਾਂ ਮੇਰੇ ਮਨ ਚ ਆਇਆ ਵੀ ਕਿਉਂ ਨਾ ਮੈਂ ਜਿਹੜੇ ਸਾਇੰਸ ਐਂਡ ਟੈਕ ਦੇ ਘੱਟੋ ਘੱਟ ਸੌ ਕੁਐਸਚਨਾਂ ਦੀ ਇੱਕ ਕਲਾਸ ਲੈ ਕੇ ਆਵਾਂ, ਜਿੱਦਾਂ ਆਪਾਂ ਕਰੰਟ ਅਫੇਅਰਸ ਲੈ ਕੇ ਆਉਂਦੇ ਸੀਗੇ ਪੰਜਾਬ ਵਾਲੇ। ਫਿਰ ਮੈਨੂੰ ਲੱਗਾ ਵੀ ਨਹੀਂ, ਆਲਰੇਡੀ ਮੈਂ ਕਰਾ ਚੁੱਕਾ ਹਾਂ, ਮੈਨੂੰ ਲੱਗਦਾ ਵੀ ਮੈਂ ਬੱਚਿਆਂ ਨੂੰ ਫਾਈਲ ਜ਼ਰੂਰ ਪਹੁੰਚਦੀ ਕਰ ਦਵਾਂ। ਸੋ ਤੁਹਾਡੇ ਲਈ ਇੱਕ ਮੈਂ ਇਦਾਂ ਦੀ ਫਾਈਲ ਲੈ ਕੇ ਆਇਆ, ਪੀਡੀਐਫ ਦੀ ਫਾਈਲ ਆ, ਜਿਹਨੂੰ ਤੁਸੀਂ ਇੱਕ ਲਿੰਕ ਤੇ ਕਲਿੱਕ ਕਰਨਾ ਆ ਤੇ ਲਿੰਕ ਤੇ ਕਲਿੱਕ ਕਰਨ ਤੋਂ ਬਾਅਦ ਉਸ ਫਾਈਲ ਨੂੰ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਲੈਣਾ ਹੈ ਤੇ ਉਹਦਾ ਪ੍ਰਿੰਟ ਕਢਾ ਸਕਦੇ ਹੋ, ਤਾਂ ਬਾਹਲੀ ਵਧੀਆ ਗੱਲ ਹੈ। ਪ੍ਰਿੰਟ ਕਢਾ ਕੇ ਉਹ ਸੌ ਤੋਂ plus M C Qs science and tech ਦੇ ਕਵਰ ਕਰਨੇ ਆ with detail explanation, so that ਕਿ ਤੁਸੀਂ ਜਿਹੜਾ ਹੈਗਾ ਉਹਨੂੰ ਰਿਵਾਈਜ਼ ਕਰ ਲਓ, ਯਾਦ ਕਰ ਲਓ, ਬਾਰ-ਬਾਰ ਪੜ੍ਹ ਲਓ, ਕਿਉਂਕਿ ਮੈਜੋਰਿਟੀ ਆਫ ਟੌਪਿਕ ਜਿਹੜੇ ਉੱਥੋਂ ਹੀ ਸਾਨੂੰ ਵੇਖਣ ਨੂੰ ਮਿਲਣਗੇ। ਜਿਹੜੀਆਂ ਮੈਂ ਕਲਾਸਾਂ ਲੈ ਰਿਹਾ ਆਪਣੀ, ਰੋਜ਼ ਸਵੇਰੇ ਦਸ ਵਜੇ ਕਲਾਸ ਹੁੰਦੀ, ਤਾਂ ਤੁਸੀਂ ਲਾਉਣੀ ਲਾਉਣੀ ਆ, ਬਟ ਇੱਕ ਸਪੈਸ਼ਲ ਕਹਿ ਲਓ ਵੀ ਤੁਹਾਡੇ ਲਈ ਕੰਟੈਂਟ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਇਹ ਕਹਾਣੀ ਇੱਥੇ ਨਹੀਂ ਰੁਕਣੀ, ਹਜੇ ਕਹਾਣੀ ਸ਼ੁਰੂ ਹੋਈ ਹੈ। ਹੋ ਸਕਦਾ ਕੱਲ੍ਹ ਨੂੰ ਮੈਂ ਇੱਕ ਹੋਰ ਫਾਈਲ ਦੇ ਦੇਵਾਂ, ਪਰਸੋਂ ਨੂੰ ਇੱਕ ਹੋਰ ਫਾਈਲ ਦੇ ਦੇਵਾਂ। ਸੋ ਇਦਾਂ ਕਰਦੇ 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 ਮੈਂ ਤੁਹਾਨੂੰ ਰੋਜ਼ ਕੋਈ ਨਾ ਕੋਈ ਫਾਈਲਸ ਜ਼ਰੂਰ ਦਿੰਦਾ ਰਹੂੰਗਾ ਜੀ, ਠੀਕ ਹੈ। ਸੋ ਹੁਣ ਇਹ ਫਾਈਲ ਜਿਹੜੀ ਹੈਗੀ ਆ, ਇਹ ਕਿੱਥੋਂ ਮਿਲੂਗੀ, ਕਿੱਦਾਂ ਮਿਲੂਗੀ, ਮੈਂ ਜ਼ਰੂਰ ਦੱਸ ਦਿਖਾ ਵੀ ਦਿੰਦਾ ਫਾਈਲ ਕਿੱਦਾਂ ਦੀ ਆ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਆ ਤੁਹਾਡੇ ਲਈ। ਉਹ ਇਨਫੋਰਮੇਸ਼ਨ ਕੀ ਆ? ਤੁਹਾਨੂੰ ਕਿਹਨੂੰ ਕਿਹਨੂੰ ਪਤਾ ਐਮਟੀਵੀ ਕੀ ਚੀਜ਼ ਆ? ਹਾਂਜੀ, ਐਮਟੀਵੀ ਬਾਰੇ ਪਤਾ ਸਭ ਨੂੰ? ਜਿਹੜੇ ਬੱਚਿਆਂ ਨੂੰ ਪਤਾ ਐਮਟੀਵੀ, I hope ਸਭ ਨੂੰ ਪਤਾ ਹੋਊਗਾ ਐਮਟੀਵੀ। ਆਪਾਂ ਇੱਕ ਇਸ ਤਰੀਕੇ ਦਾ ਸੈੱਟ ਆਫ ਕੁਐਸਚਨ ਪੇਪਰ ਲੈ ਕੇ ਆਂਦਾ, ਮੈਂ ਤੁਹਾਨੂੰ ਦਿਖਾ ਦਿੰਦਾ ਆ, ਥੋੜੀ ਮੈਂ ਇਹਦੇ ਬਾਰੇ ਜਾਣਕਾਰੀ ਦੇ ਦੇਵਾਂ। ਸੋ ਇਸ ਤਰੀਕੇ ਦਾ ਇੱਕ ਸੈੱਟ ਆਫ ਕੁਐਸਚਨ ਪੇਪਰ, ਇਹਦੇ ਵਿੱਚ ਪੱਚੀ ਸਾਡੇ ਕੋਲੇ ਐਮਸੀਕਿਊਜ਼ ਵਾਲੇ ਪੇਪਰ ਨੇ, ਜਿਹਦੇ ਵਿੱਚ ਵੀਹ ਜੀਐਸ ਦੇ ਨੇ ਤੇ ਜਿਨ੍ਹਾਂ ਵਿੱਚੋਂ ਜਿਹੜੇ ਹੈਗੇ ਆ ਪੰਜ ਉਹ ਸੀ ਸੈੱਟ ਦੇ ਨੇ। ਉਹਦੇ ਨਾਲ ਇਸ ਤਰੀਕੇ ਦੇ ਪੱਚੀ ਓਐਮਆਰ ਸ਼ੀਟ ਤੁਹਾਡੇ ਘਰੇ ਆਉਂਦੀਆਂ ਨੇ। ਸੋ ਬਾਈ, ਇਹ ਮੈਂ ਕਿਹਾ ਸੀਗਾ ਟੈਸਟ ਲਾਓ ਵੱਧ ਤੋਂ ਵੱਧ, ਠੀਕ ਹੈ, ਤੇ ਬਹੁਤ ਸਾਰੇ ਬੱਚਿਆਂ ਨੇ, ਮੈਂ ਤੁਸੀਂ ਲਓ ਵੀ ਇੰਨਾ ਕੁ ਪਿਆਰ ਮਿਲਿਆ ਬੱਚਿਆਂ ਦਾ ਵੀ ਬਹੁਤ ਸਾਰੇ ਬੱਚਿਆਂ ਨੇ ਇਹਨੂੰ ਆਰਡਰ ਕੀਤਾ। ਮੈਂ ਦੱਸਿਆ ਸੀ ਅਸੀਂ ਪਹਿਲਾਂ ਪੰਜ ਹਜ਼ਾਰ ਆਰਡਰ ਕੀਤੀਆਂ, ਉਹ ਪ੍ਰਿੰਟ ਹੋਈਆਂ, ਬੱਚਿਆਂ ਤੱਕ ਪਹੁੰਚ ਗਈਆਂ, ਅਸੀਂ ਹਜ਼ਾਰ ਹੋਰ ਪ੍ਰਿੰਟ ਕਢਾ ਲਈਆਂ, ਹੁਣ ਉਹ ਵੀ ਸਿਰੇ ਲੱਗਣ ਵਾਲੀਆਂ ਨੇ। ਸੋ ਇਸ ਤੋਂ ਬਾਅਦ ਅਸੀਂ ਬੰਦ ਕਰ ਦੇਣੀ ਪ੍ਰਿੰਟਿੰਗ, ਤੇ ਜਿਹੜੇ ਬੱਚਿਆਂ ਨੇ ਹਜੇ ਆਰਡਰ ਨਹੀਂ ਕੀਤਾ ਬਾਈ, ਉਹਨੂੰ ਆਰਡਰ ਕਰ ਸਕਦੇ ਨੇ। ਇਹਦਾ ਪ੍ਰਾਈਸ ਘਟਾਇਆ ਗਿਆ, ਇਹ ਖੁਸ਼ਖਬਰੀ ਇਹ ਆ। ਦੂਜੀ ਫਾਈਲ ਬਾਰੇ ਮੈਂ ਦੱਸੂੰਗਾ। ਸੋ ਇਸ ਐਮਟੀਵੀ ਦੀ ਜਿਹੜੀ ਹੋਮ ਡਿਲੀਵਰੀ ਸੀਗੀ, ਪਹਿਲਾਂ ਉਹ ਪੰਦਰਾਂ ਸੌ ਰੁਪਈਆ ਹੁੰਦੀ ਸੀਗੀ, ਤੁਸੀਂ ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚਦੀ ਸੀਗੀ। ਹੁਣ ਇਹ ਐਮਟੀਵੀ ਜਿਹੜੀ ਹੈਗੀ ਆ, ਸਿਰਫ ਗਿਆਰਾਂ ਸੌ ਰੁਪਈਏ ਦੇ ਵਿੱਚ ਤੁਹਾਡੇ ਘਰੇ ਪਹੁੰਚੂਗੀ ਇਹ ਐਮਟੀਵੀ। ਸੋ ਇਹ ਕਹਿ ਲਓ ਵੀ ਇੱਕ ਦੋ ਦਿਨ ਦਾ ਹੀ ਪ੍ਰਾਈਸ ਡ੍ਰੌਪ ਹੈਗਾ ਆ। ਗਿਆਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚੂਗੀ ਐਮਟੀਵੀ। ਤੁਸੀਂ ਨੰਬਰ ਜਿਹੜਾ ਹੈਗਾ ਨੋਟ ਕਰ ਲਓ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ, ਠੀਕ ਹੈ।
ਹੁਣ ਨੰਬਰ ਕਿਹੜਾ, ਇੱਕ ਵਾਰ ਮੈਂ ਉਹ ਦੱਸ ਦਵਾਂ, ਫਿਰ ਮੈਂ ਇਸ ਫਾਈਲ ਤੇ ਜ਼ਰੂਰ ਆ ਜਾਊਂਗਾ, ਠੀਕ ਹੈ। ਸੋ ਇਹ ਨੰਬਰ ਹੈ ਆਪਣੇ ਕੋਲੇ, ਇਸ ਨੰਬਰ ਤੇ ਤੁਸੀਂ ਕਲਿੱਕ ਕਰਕੇ ਜਿਹੜਾ ਹੈਗਾ ਐਮਟੀਬੀ ਨੂੰ ਆਰਡਰ ਕਰ ਸਕਦੇ ਹੋ, ਜ਼ੀਰੋ ਨੌਂ ਦੋ ਚਾਰ ਜ਼ੀਰੋ ਦੋ ਤਿੰਨ ਇੱਕ ਜ਼ੀਰੋ ਚਾਰ ਅੱਠ, ਯਾਨੀ ਕਿ ਬਾਨਵੇਂ ਚਾਰ ਸੌ ਦੋ ਇਕੱਤੀ ਜ਼ੀਰੋ ਅਠਤਾਲੀ। ਇਹ ਨੰਬਰ ਨੋਟ ਕਰ ਲਓ, ਇੱਥੇ ਕਾਲ ਕਰਕੇ ਤੁਸੀਂ ਐਮਟੀਬੀ ਨੂੰ ਆਰਡਰ ਕਰ ਸਕਦੇ ਹੋ। ਜਿਹੜੇ ਬੱਚੇ ਕਹਿੰਦੇ ਸੀ ਕਿ ਐਮਟੀਬੀ ਕੋਸਟਲੀ ਹੈ ਥੋੜੀ ਜਿਹੀ, ਅੱਜ ਆਰਡਰ ਕਰੋਗੇ, ਤਿੰਨ ਚਾਰ ਦਿਨ ਤੱਕ ਤੁਹਾਡੇ ਘਰੇ ਪਹੁੰਚ ਜੂਗੀ। ਹੁਣ ਵਾਪਸ ਆਉਂਦੇ ਹਾਂ ਫਾਈਲ। ਉਹ ਫਾਈਲ ਹੈ ਕਿੱਦਾਂ ਦੀ, ਇੱਕ ਵਾਰ ਇਹ ਜ਼ਰੂਰ ਦੇਖ ਲਓ, ਠੀਕ ਹੈ। ਸੋ ਜਿਹੜੇ ਬੱਚੇ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਮੈਂ ਦਿਖਾਉਣਾ ਚਾਹੁੰਦਾ ਵੀ ਇੱਕ ਫਾਈਲ ਆ ਆਪਣੇ ਕੋਲੇ। ਦੇਖੋ ਜੀ, ਇੱਕ ਸੌ ਉੱਨੀ ਪੇਜਾਂ ਦੀ ਫਾਈਲ ਹੈ। ਇਹਦੇ ਵਿੱਚ, ਠੀਕ ਹੈ, ਹਾਂ, ਰੀਚ, ਹਾਂ, ਦੋ ਤਿੰਨ ਦਿਨਾਂ 'ਚ ਪਹੁੰਚ ਜੂਗੀ। ਜਿਨ੍ਹਾਂ ਨੇ ਨਹੀਂ ਆਰਡਰ ਕੀਤੀ ਬਾਈ ਕਰ ਸਕਦਾ ਹੈ, ਦੋ ਤਿੰਨ ਦਿਨਾਂ ਵਿੱਚ ਪਹੁੰਚ ਜੂਗੀ। ਜਿਨ੍ਹਾਂ ਨੇ ਆਰਡਰ ਕੀਤੀ, ਉਹਦੀਆਂ ਸਿਫਤਾਂ ਕਰ ਰਹੇ ਨੇ। ਚਲੋ, ਵੈਸੇ ਫਾਈਲ ਮੈਂ ਆਲਰੇਡੀ ਆਪਣੇ ਜਿਹੜੇ ਪੁਰਾਣੇ ਸਟੂਡੈਂਟ ਨੂੰ ਦੇ ਚੁੱਕਾ ਆ। ਜੇ ਹਜੇ ਤੱਕ ਤੁਸੀਂ ਆਰਡਰ ਨਹੀਂ ਇਹਨੂੰ, ਮਤਲਬ ਹਜੇ ਤੱਕ ਤੁਸੀਂ ਇਹਨੂੰ ਨਹੀਂ ਡਾਊਨਲੋਡ ਕੀਤਾ, ਮੈਂ ਦੁਬਾਰਾ ਅੱਜ ਸੈਂਡ ਕਰ ਦੂੰਗਾ। ਅੱਡਾ ਦੀ ਐਪ ਤੇ ਤੁਹਾਨੂੰ ਮਿਲ ਜੂਗੀ। ਬੱਚੇ, ਜੇ ਤੁਸੀਂ ਹਜੇ ਤੱਕ ਸਾਇੰਸ ਐਂਡ ਟੈਕ ਦੇ ਇਕੱਲੀ ਥਿਊਰੀ ਪੜ੍ਹੀ ਆ ਤੇ ਇੱਕ ਸੌ ਸੌ ਤੋਂ ਉੱਤੇ ਕੁਐਸਚਨ ਆਇਆ, ਲਾ ਲਓ ਸੌ ਤੋਂ ਉੱਤੇ ਕੁਐਸਚਨ ਆ, ਤੁਸੀਂ ਬੈਠੋਗੇ ਤਾਂ ਤੁਹਾਨੂੰ ਦੋ ਚਾਰ ਘੰਟੇ ਲੱਗਣੇ, ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਸੋ ਇਹ ਪੂਰੀ ਫਾਈਲ ਦੋ ਤੋਂ ਤਿੰਨ ਘੰਟੇ, ਚਾਰ ਘੰਟਿਆਂ ਵਿੱਚ ਤੁਸੀਂ ਪੜ੍ਹ ਲਓਗੇ। ਇਹਨੂੰ ਪੜ੍ਹ ਕੇ ਵਿਦ ਇਹਦੀ ਐਕਸਪਲੇਨੇਸ਼ਨ ਦੇਖੋ, ਪਹਿਲਾਂ ਕੁਐਸਚਨ ਆਊਗਾ, ਫਿਰ ਇਹ ਪੰਜਾਬੀ ਚ ਆਊਗਾ ਤੇ ਉਦੋਂ ਬਾਅਦ ਇਹਦੀ ਐਕਸਪਲੇਨੇਸ਼ਨ ਆ ਜਾਊਗੀ। ਦੇਖੋ, ਤੇ ਜੇ ਤੁਸੀਂ ਐ ਲਾ ਲਓ ਵੀ ਇਕੱਲਾ ਪੰਜਾਬੀ ਇੱਕ ਸੌ ਉੱਨੀ ਪੇਜ, ਅੱਧੇ ਪੇਜ ਰਹੇ ਨੇ, ਸੱਠ ਪੇਜ ਰਹੇ ਨੇ। ਸੋ ਸੱਠ ਪੇਜ ਤੁਸੀਂ ਦੋ ਢਾਈ ਘੰਟੇ ਲਾਉਂਗੇ ਪੜ੍ਹਨ ਨੂੰ, ਜ਼ਿਆਦਾ ਟਾਈਮ ਨਹੀਂ ਲੱਗਦਾ। ਯਾਨੀ ਕਿ ਸਾਇੰਸ ਐਂਡ ਟੈਕ ਦੇ ਜੇ ਤੁਸੀਂ ਸੌ ਤੋਂ ਉੱਤੇ ਐਮਸੀਕਿਊਜ਼ ਪੜ੍ਹ ਲਏ ਵਿਦ ਐਕਸਪਲੇਨੇਸ਼ਨ, ਤਾਂ ਮੈਨੂੰ ਲੱਗਦਾ ਵੀ ਤੁਹਾਡੇ ਇੱਕ ਸਾਇੰਸ ਐਂਡ ਟੈਕ ਦੇ ਕਰੰਟ ਅਫੇਅਰ ਬਹੁਤ ਸਟਰੋਂਗ ਹੋ ਜਾਣਗੇ। ਸਾਇੰਸ ਐਂਡ ਟੈਕ ਦੇ ਜਿਹੜੇ ਉਹ ਬਹੁਤ ਵਧੀਆ ਤੁਹਾਨੂੰ ਉਹ ਦੇਖਣ ਨੂੰ ਮਿਲਣਗੇ। ਸੋ ਬਾਈ, ਇਹ ਤੁਸੀਂ ਕੁਐਸਚਨ ਦੇਖ ਲਓ, ਚਾਹੇ ਨਿਸਾਰ ਕਹਿ ਲਓ, ਜਿੰਨੇ ਵੀ ਇੰਪੋਰਟੈਂਟ ਨਿਊਜ਼ ਦੇ ਵਿੱਚ ਟੌਪਿਕ ਰਹੇ ਨੇ, ਉਹ ਸਾਰੇ ਟੌਪਿਕਸ ਦੇ ਉੱਤੇ ਸਾਨੂੰ ਐਮਸੀਕਿਊਜ਼ ਵੇਖਣ ਨੂੰ ਮਿਲਣਗੇ ਇਸ ਫਾਈਲ ਦੇ ਵਿੱਚ। ਲਗਭਗ ਡੇਢ ਸੌ ਦੇ ਅਰਾਊਂਡ ਐਮਸੀਕਿਊਜ਼ ਵਿੱਚ ਹੈਗੇ ਆ। ਹੁਣ ਫਾਈਲ ਮਿਲਣੀ ਕਿੱਦਾਂ? ਵਧੀਆ ਲੱਗੀ ਜੇ ਫਾਈਲ, ਡਾਊਨਲੋਡ ਕਰ ਲਓਗੇ, ਪੜ੍ਹ ਲਓਗੇ? ਪਹਿਲਾਂ ਇਹ ਵਾਅਦਾ ਕਰੋ ਵੀ ਸਰ ਪੜਾਂਗੇ ਜ਼ਰੂਰ ਅਸੀਂ ਇਸ ਫਾਈਲ ਨੂੰ। ਜੇ ਪੜੋਗੇ ਤਾਂ ਬਹੁਤ ਚੰਗੀ ਗੱਲ ਆ। ਹੁਣ ਅਸੀਂ ਕਿਉਂ ਦੇ ਰਹੇ ਹਾਂ ਐਮਸੀਕਿਊਜ਼? ਦੇਖੋ, ਜਿਵੇਂ ਐਮਟੀਬੀ ਆ, ਟੈਸਟ ਸੀਰੀਜ਼ ਆ, ਐਮਸੀਕਿਊਜ਼ ਆ, ਸਾਨੂੰ ਪਤਾ ਵੀ ਉਹ ਸਮਾਂ ਜਦੋਂ ਜ਼ਿਆਦਾ ਤੋਂ ਜ਼ਿਆਦਾ ਐਮਸੀਕਿਊਜ਼ ਕਰੋਗੇ, ਤੁਹਾਡਾ ਰਿਜ਼ਲਟ ਪੱਕਾ ਆਊਗਾ। ਜੇ ਹਜੇ ਵੀ ਅਸੀਂ ਨਹੀਂ ਇਸ ਚੀਜ਼ ਨੂੰ ਸਮਝੇ ਵੀ ਨਹੀਂ ਸਰ, ਐਮਸੀਕਿਊਜ਼ ਘੱਟ ਕਰਾਂਗੇ ਸਰ ਜੂਗਾ, ਨਹੀਂ ਬੱਚੇ, ਜਾਂ ਇਹ ਸੋਚੀਏ ਵੀ ਜੇ ਇੱਥੋਂ ਕਰ ਲਈਏ ਤੇ ਇਹ ਰਹਿਣ ਦੀ, ਨਹੀਂ। ਜਿਹੜੀ ਚੀਜ਼ ਤੁਹਾਡੇ ਲਈ, ਚਾਹੇ ਉਹ ਟੈਸਟ ਸੀਰੀਜ਼ ਆ, ਠੀਕ ਹੈ। ਹਾਂਜੀ, ਕੱਲ੍ਹ ਨੂੰ ਕਲਾਸ ਹੋ ਗਈ ਕਰੰਟ ਅਫੇਅਰ ਦੀ, ਪੱਕਾ ਹੋਊਗੀ ਸਵੇਰੇ, ਪੱਕਾ ਕਰੰਟ ਅਫੇਅਰ ਦੀ ਕੱਲ੍ਹ ਨੂੰ ਕਲਾਸ ਹੋਊਗੀ, ਠੀਕ ਹੈ। ਸੋ ਜਿਹੜੇ ਬੱਚੇ ਕਿਤੋਂ ਵੀ ਐਮਸੀਕਿਊਜ਼ ਕਰਨੇ, ਚਾਹੇ ਆਪਣੀਆਂ ਕਲਾਸਿਸ ਦੇ ਵਿੱਚੋਂ ਆ, ਚਾਹੇ ਮੈਂ ਪੀਡੀਐਫ ਦੇ ਰਿਹਾ, ਚਾਹੇ ਐਮਟੀਵੀ ਜਾਂ ਟੈਸਟ ਸੀਰੀਜ਼ ਆ, ਸਭ ਕਿਤੋਂ ਐਮਸੀਕਿਊਜ਼ ਕਰਨੇ ਆ। ਜਿੰਨੇ ਜ਼ਿਆਦਾ ਤੋਂ ਜ਼ਿਆਦਾ ਕਰਾਂਗੇ, ਉਨਾ ਰਿਜ਼ਲਟ ਵਧੀਆ ਆਊਗਾ। ਮੈਂ ਲਿਖ ਕੇ ਦੇਣ ਨੂੰ ਤਿਆਰ ਆ ਤੁਹਾਨੂੰ। ਜੇ ਹਜੇ ਵੀ ਦਿਮਾਗ ਚੱਲਦਾ ਨਾ ਵੀ ਦੇਖ ਲਾਂਗੇ, ਗੱਲ ਵੱਖਰੀ ਹੈ, ਠੀਕ ਹੈ। ਹੁਣ ਇਹ ਫਾਈਲ ਤੁਹਾਨੂੰ ਦਿਖਾਤੀ ਹੈ, ਇੱਕ ਸੌ ਉੱਨੀ ਪੇਜਾਂ ਦੀ ਪੰਜਾਬੀ ਅੰਗਰੇਜ਼ੀ ਵਿੱਚ ਫਾਈਲ ਆ। ਇਹਦੇ ਵਿੱਚ ਇਸ ਤਰੀਕੇ ਦੇ ਕੁਐਸਚਨ ਨੇ। ਸੋ ਜਿੰਨੇ ਵੀ ਇੰਪੋਰਟੈਂਟ ਟੌਪਿਕ ਨੇ, ਮੈਂ ਸਾਰੇ ਟੌਪਿਕ ਕਵਰ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਏਆਈ ਮਿਸ਼ਨ ਨੂੰ ਲੈ ਕੇ ਹੁਣ ਜਿੰਨੇ ਵੀ ਹੈਗੇ ਆ ਸਾਇੰਸ ਐਂਡ ਟੈਕ ਦੇ।
ਜੀਨੋਮ ਇੰਡੀਆ ਪ੍ਰੋਜੈਕਟ ਨੂੰ ਲੈ ਕੇ ਗਿਆ, ਸਾਰੇ ਨੇ। ਹੁਣ ਡਾਊਨਲੋਡ ਕਿੱਦਾਂ ਕਰ ਸਕਦੇ ਆ? ਤੁਸੀਂ ਦੇਖੋਗੇ ਆਪਣੀ ਕਲਾਸ ਚੱਲ ਰਹੀ ਆ। ਇਸ ਕਲਾਸ ਦੇ ਨਾ ਉੱਤੇ ਤੁਸੀਂ ਦੇਖੋ, ਜਿੱਥੇ ਕਮੈਂਟ ਬਾਕਸ ਆ, ਉੱਥੇ ਲਿੰਕ ਲੱਗਾ ਹੋਇਆ ਇੱਕ। ਜਿਹੜੇ ਬੱਚੇ ਲਾਈਵ ਦੇਖ ਰਹੇ ਆ, ਉਹ ਇਸ ਲਿੰਕ ਦੇ ਉੱਤੇ ਕਲਿੱਕ ਕਰਨਗੇ। ਜਿਹੜੇ ਰਿਕਾਰਡਡ ਦੇਖਣਗੇ ਇਸ ਸੈਸ਼ਨ ਨੂੰ, ਉਹ ਕਮੈਂਟ ਬਾਕਸ ਦੇ ਵਿੱਚ ਜਾਇਓ, ਵੀਡੀਓ ਦੇ ਥੱਲੇ ਇੱਥੇ ਉੱਥੇ ਕਮੈਂਟ ਲੱਗਾ ਹੋਊਗਾ ਕਿ ਫॉਰ ਹੰਡਰਡ M C Qs P D F ਜਿਹੜੀ ਹੈਗੀ, ਉੱਤੇ ਕਲਿੱਕ ਕਰੋ। ਕਲਿੱਕ ਕਰੋਗੇ ਤਾਂ ਬਾਈ ਤੁਸੀਂ ਜਿਹੜਾ ਉਹਨੂੰ ਡਾਊਨਲੋਡ ਕਰ ਲਓਗੇ। ਸੋ ਮੈਂ ਇੱਕ ਵਾਰ ਦਿਖਾ ਵੀ ਦੇਣਾ ਕਰਕੇ ਤੁਸੀਂ ਕਿਸ ਤਰੀਕੇ ਨਾਲ ਡਾਊਨਲੋਡ ਕਰ ਸਕਦੇ ਹੋ। ਇਸ ਲਿੰਕ ਤੇ ਕਲਿੱਕ ਕਰੋਗੇ, ਜਿਨ੍ਹਾਂ ਦੇ ਫੋਨ ਦੇ ਵਿੱਚ ਅੱਡਾ ਦੀ ਐਪ ਹੋਊਗੀ, ਠੀਕ ਹੈ। ਸੋ ਜੇ ਫੋਨ ਦੇ ਵਿੱਚ ਅੱਡਾ ਦੀ ਐਪ ਨਹੀਂ ਹੈਗੀ, ਫਿਰ ਕੰਮ ਔਖਾ ਹੋ ਜਾਊਗਾ। ਸਭ ਤੋਂ ਪਹਿਲਾਂ ਫੋਨ ਦੇ ਵਿੱਚ ਅੱਡਾ ਚੌਵੀ ਸੱਤ ਦੀ ਐਪ ਇੰਸਟਾਲ ਕਰ ਲਓ। ਉਸ ਐਪ ਨੂੰ ਇੰਸਟਾਲ ਕਰਨ ਤੋਂ ਬਾਅਦ ਇਸ ਲਿੰਕ ਤੇ ਕਲਿੱਕ ਕਰੋ, ਫਿਰ ਤੁਸੀਂ ਸਿੱਧੀ ਫਾਈਲ ਡਾਊਨਲੋਡ ਕਰ ਲਓਗੇ। ਬਟ ਅੱਡਾ ਦੀ ਐਪ ਦਾ ਹੋਣਾ ਫੋਨ ਦੇ ਵਿੱਚ ਬਹੁਤ ਜ਼ਰੂਰੀ ਹੈ। ਅੱਡਾ ਦੀ ਐਪ ਕਿੱਥੋਂ ਮਿਲੂਗੀ? ਪਲੇ ਸਟੋਰ ਤੇ ਜਾਓ, ਉੱਥੇ ਜਾ ਕੇ ਸਰਚ ਕਰੋ ਅੱਡਾ ਚੌਵੀ ਸੱਤ ਤੇ ਤੁਸੀਂ ਸਿੱਧਾ ਉਸ ਅੱਡਾ ਦੀ ਐਪ ਨੂੰ ਇੰਸਟਾਲ ਕਰੋ। ਉੱਥੇ ਆਪਦੀ ਡਿਟੇਲ, ਤੁਹਾਡਾ ਨਾਮ, ਫੋਨ ਨੰਬਰ ਹੋਊਗਾ ਰਜਿਸਟ੍ਰੇਸ਼ਨ ਕਰਨ ਦੇ ਲਈ, ਉਹ ਭਰੋ ਤੇ ਬਾਅਦ ਦੇ ਵਿੱਚ ਇਸ ਲਿੰਕ ਤੇ ਕਲਿੱਕ ਕਰੋ, ਫਿਰ ਖੁੱਲੂਗਾ। ਅਦਰਵਾਈਜ਼ ਬੱਚੇ ਕਹਿੰਦੇ ਜੀ ਲਿੰਕ ਤੇ ਕਲਿੱਕ ਕੀਤਾ, ਫਾਈਲ ਹੀ ਨਹੀਂ ਖੁੱਲੀ। ਵਿਦਆਊਟ ਅੱਡਾ ਦੀ ਐਪ ਫੋਨ ਦੇ ਵਿੱਚ ਫਾਈਲ ਨਹੀਂ ਓਪਨ ਹੋਊਗੀ ਤੇ ਨਾ ਡਾਊਨਲੋਡ ਹੋਊਗੀ। ਸੋ ਪਹਿਲਾਂ ਫੋਨ 'ਚ ਅੱਡਾ ਦੀ ਐਪ ਇੰਸਟਾਲ ਕਰੋ, ਫਾਈਲ ਦੇ ਉੱਤੇ ਕਲਿੱਕ ਕਰੋ, ਲਿੰਕ ਦੇ ਉੱਤੇ। ਇਹ ਲਿੰਕ ਮੈਂ ਦੇ ਦੂੰਗਾ ਥੱਲੇ ਐਂਡ ਇਸ ਲਿੰਕ ਨੂੰ ਮੈਂ ਆਪਣੇ ਟੈਲੀਗ੍ਰਾਮ ਗਰੁੱਪ 'ਚ ਵੀ ਪਾ ਦੂੰਗਾ। ਸੋ ਆਪਣਾ ਟੈਲੀਗ੍ਰਾਮ ਦਾ ਗਰੁੱਪ ਕਿਹੜਾ ਆ? ਇਹ ਆ ਲਓ ਜੀ, ਪੰਜਾਬ ਅੱਡਾ P C S ਦੋ ਹਜ਼ਾਰ ਪੱਚੀ। ਇਸ ਟੈਲੀਗ੍ਰਾਮ ਦੇ ਗਰੁੱਪ 'ਚ ਪਾ ਦੂੰਗਾ ਤੇ ਤੁਸੀਂ ਇਸ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਰੱਖ ਲਓ। ਇਹਦੇ ਉੱਤੇ ਵੀ ਲਿੰਕ ਦੇ ਉੱਤੇ ਕਲਿੱਕ ਕਰਿਓ ਤੇ ਤੁਹਾਨੂੰ ਇਹ ਲਿੰਕ ਦੇ ਰਾਹੀਂ ਤੁਸੀਂ ਜਿਹੜਾ ਉਹ ਡਾਊਨਲੋਡ ਕਰ ਸਕਦੇ ਹੋ ਪੂਰੀ ਪੂਰੀ ਫਾਈਲ ਨੂੰ, ਠੀਕ ਹੈ। ਓਕੇ ਜੀ, will try ਕਿ ਜਿਹੜੇ ਹੈਗੇ ਆ ਮੈਂ ਉਹਨਾਂ ਦਾ ਹੱਲ ਕਰ ਦੂੰਗਾ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਸ਼ਰਮਾ ਜੀ, ਜ਼ਰੂਰ, ਇਹ ਵੀ ਹੱਲ ਛੇਤੀ ਹੋ ਜਾਊਗਾ, ਠੀਕ ਹੈ। ਸੋ ਹਾਂਜੀ ਹਾਂਜੀ, ਮੈਂ ਸਮਝ ਗਿਆ, ਤੁਹਾਡਾ ਮੈਸੇਜ ਹੋ ਜਾਊਗਾ। ਤਾਂ ਲਓ ਜੀ, I hope clear ਹੋ ਗਿਆ ਹੋਊਗਾ। ਤੁਸੀਂ ਇਸ ਟੈਲੀਗ੍ਰਾਮ ਦੇ ਚੈਨਲ ਨੂੰ ਵੀ ਜੁਆਇਨ ਕਰ ਸਕਦੇ ਹੋ, ਇੱਥੇ ਵੀ ਤੁਹਾਨੂੰ ਲਿੰਕ ਮਿਲ ਜਾਊਗਾ, ਮੈਂ ਹੁਣੇ ਪਾ ਦਿੰਦਾ। ਐਂਡ ਨਾਲ ਦੀ ਨਾਲ ਹੀ ਐਮ ਟੀ ਵੀ ਬਾਰੇ ਜਾਂਦੇ ਜਾਂਦੇ, I hope ਤੁਹਾਨੂੰ ਇਹ ਵਧੀਆ ਲੱਗਿਆ ਹੋਊਗਾ ਕੰਟੈਂਟ। ਜੇ ਵਧੀਆ ਲੱਗਿਆ, ਇੱਕ ਵਾਰ ਕਮੈਂਟ ਬਾਕਸ ਜ਼ਰੂਰ ਦੱਸੋ ਵੀ ਕਿੱਦਾਂ ਦਾ ਇਨੀਸ਼ੀਏਟਿਵ ਲੱਗਿਆ ਕਿ ਤੁਹਾਨੂੰ ਸਰ ਅਸੀਂ ਫ੍ਰੀ ਆਫ ਕਾਸਟ ਪੜ੍ਹਨ ਦੇ ਲਈ ਕੰਟੈਂਟ ਦੇ ਰਹੇ ਹਾਂ। ਅਲਟੀਮੇਟਲੀ ਗੋਲ ਸਾਡਾ ਰਿਜ਼ਲਟ ਹੈ। ਜਿੰਨਾ ਤੁਸੀਂ ਜ਼ਿਆਦਾ ਪੜ੍ਹੋਗੇ, ਉਨਾ ਵਧੀਆ ਰਿਜ਼ਲਟ ਆਊਗਾ, ਸਾਨੂੰ ਵੀ ਉਦੋਂ ਜ਼ਿਆਦਾ ਖੁਸ਼ੀ ਹੋਊਗੀ, ਠੀਕ ਹੈ ਜੀ। ਸੋ ਇਸ ਫਾਈਲ ਨੂੰ ਪੜ੍ਹ ਲਿਓ। ਸਵੇਰੇ ਦਸ ਵਜੇ ਆਪਣੀ ਕਰੰਟ ਅਫੇਅਰਸ ਦੀ ਕਲਾਸ ਹੁੰਦੀ ਹੈ, ਉਹ ਮਿਸ ਬਿਲਕੁਲ ਵੀ ਨਹੀਂ ਕਰਨੀ, ਰੋਜ਼ ਲਾਉਣੀ ਹੈ। ਤੇ ਐਮ ਟੀ ਬੀ ਦੀ ਪ੍ਰਾਈਸ ਜਿਹੜਾ ਮੈਂ ਦੱਸਿਆ ਆ, ਉਹ ਡ੍ਰੌਪ ਹੋ ਚੁੱਕਾ ਹੈ। ਸੋ ਐਮ ਟੀ ਬੀ ਦਾ ਪ੍ਰਾਈਸ ਦਾ ਫਾਇਦਾ ਲੈਣ ਦੇ ਲਈ, ਐਮ ਟੀ ਬੀ ਆਰਡਰ ਕਰਨ ਦੇ ਲਈ ਇਸ ਨੰਬਰ ਤੇ ਕਾਲ ਕਰੋ ਤੇ ਦੋ ਤੋਂ ਤਿੰਨ ਦਿਨ ਲੱਗਣਗੇ। ਜੇ ਤੁਸੀਂ ਅੱਜ ਆਰਡਰ ਕਰਦੇ ਹੋ ਤੇ ਤੁਹਾਡੇ ਘਰ ਐਮ ਟੀ ਬੀ ਪਹੁੰਚ ਜਾਊਗੀ, ਠੀਕ ਹੈ। ਸੋ ਐਮ ਟੀ ਬੀ ਨੂੰ ਆਰਡਰ ਕਰਦੇ ਨੰਬਰ ਤੇ ਕਾਲ ਕਰੋ। ਪ੍ਰਾਈਸ ਡ੍ਰੌਪ ਹੋ ਚੁੱਕਾ ਹੈ ਐਮ ਟੀ ਬੀ ਦਾ, ਜਿੰਨਾ ਮੈਂ ਦੱਸਿਆ ਤੁਹਾਨੂੰ, ਗਿਆਰਾਂ ਸੌ ਰੁਪਈਆ। ਪਹਿਲਾਂ ਕਿੰਨਾ ਸੀਗਾ ਸਰ? ਪੰਦਰਾਂ ਸੌ ਰੁਪਈਆ। ਹੁਣ ਕਿੰਨਾ ਹੋ ਗਿਆ ਹੈ ਜੀ? ਗਿਆਰਾਂ ਸੌ ਰੁਪਈਆ। ਇੱਥੇ ਕਾਲ ਕਰੋ ਤੇ ਐਮ ਟੀ ਬੀ ਨੂੰ ਆਰਡਰ ਕਰੋ, ਪਲੱਸ ਫਾਈਲ ਨੂੰ ਡਾਊਨਲੋਡ ਕਰੋ। ਮਿਹਨਤ ਕਰੋ, ਅਲਟੀਮੇਟਲੀ ਰਿਜ਼ਲਟ ਲੈ ਕੇ ਆਉਣਾ ਜੀ, ਠੀਕ ਹੈ। ਚਲੋ, ਵਾਅਦਾ ਕਰਦੇ ਹੋ ਵੀ ਰਿਜ਼ਲਟ ਆਊਗਾ? ਚਲੋ, ਸਵੇਰੇ ਮਿਲਦੇ ਆ ਦਸ ਵਜੇ ਕਰੰਟ ਅਫੇਅਰ ਦੀ ਕਲਾਸ ਦੇ ਵਿੱਚ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਬਾ ਟਾਟਾ।